ਪ੍ਰਭਾਸ ਨਾਮ ਦੇ ਤੀਰਤ ਤੇ ਜਮਨਾ ਦੇ ਤੱਟ ਤੇ ਸੰਧਿਆ ਦੇ ਵਕਤ ਕ੍ਰਿਸ਼ਨ ਸਾਂ ਵੇ ਲੇਟ ਗਏ ਠੰਡੀ ਰੇਤ 'ਚ ਉੱਥੇ ਚੱਦਰ ਵਿਛਾਈ ਤੇ ਲੇਟ ਗਏ ਪਰ ਬੋੜੇ ਦੇ ਉੱਤੇ ਪੈਰ ਰੱਖ ਕੇ ਤੇ ਪਹਿਰਾ ਵਿੱਚ ਪਦਮ ਸੀ ਉਹ ਚਮਕੇ ਪਿਆ ਥੋੜਾ ਜਿਹਾ ਅੰਧੇਰੇ 'ਚ ਦੂਰੋਂ ਸ਼ਿਕਾਰੀ ਹਿਰਨ ਦੀ ਤਲਾਸ਼ਿ ਉਹਨੇ ਸੋਚਿਆ ਇਹ ਜਿਹੜਾ ਪਦਮ ਚਮਕਦਾ ਪਿਆ ਇਹ ਹਿਰਨ ਦੀ ਅੱਖ ਹੈ ਹਨੇਰੇ ਚ ਚਮਕਦੀ ਅੱਖ ਪਸ਼ੂਆਂ ਦੀ ਉਹਨੇ ਨਿਸ਼ਾਨਾ ਬਣਾਇਆ ਖਿੱਚ ਕੇ ਉਹ ਕ੍ਰਿਸ਼ਨ ਨੂੰ ਲੱਗਿਆ ਉਸੇ ਬਾਣ ਨਾਲ ਕ੍ਰਿਸ਼ਨ ਦਾ ਅੰਦ ਹੋਇਆ ਤੇ ਸ਼ਿਕਾਰੀ ਬੜਾ ਖੁਸ਼ ਹੋਇਆ ਭਈ ਤੀਰ ਨਿਸ਼ਾਨੇ ਤੇ ਲੱਗਿਆ ਭਜਿਆ ਹੋਇਆ ਆਇਆ ਤੇ ਕਹੀ ਦੱਸਦੇ ਇਹ ਤੇ ਕ੍ਰਿਸ਼ਨ ਨੂੰ ਇਹ ਤੇ ਮਨੁੱਖ ਮਾਰ ਬੈਠਾ ਪਰ ਭਾਈ ਗੁਰਦਾਸ ਜੀ ਲਿਖਦੇ ਨੇ ਗੱਲ ਵੀ ਚਲੀ ਤਾਂ ਕ੍ਰਿਸ਼ਨ ਜੀ ਉਗਣ ਕੀਤੇ ਹਰਨਾ ਚਿਤਾਰੇ ਗਲਵਕੜੀ ਚ ਲਿਆ ਆਖਿਆ ਮੈਂ ਇਸੇ ਡੰਗ ਨਾਲ ਜਾਣਾ ਸੀ ਤੂੰ ਚਿੰਤਾ ਕਾਦੀ ਕਰਦਾ ਮੈਂ ਇਸੇ ਡੰਗ ਨਾਲ ਜਾਣਾ ਸੀ ਲੀਲਾ ਐ ਐਸਾ ਹੋਣਾ ਸੀ ਮੈਨੂੰ ਬਾਣ ਲੱਗਣਾ ਸੀ ਮੈਂ ਰੁਕਸਤ ਹੋਣਾ ਸੀ ਇਹ ਤੇ ਸਭ ਲੀਲਾ ਐ ਬਾਣ ਲਗਿਆ ਹੋਵੇ ਖੂਨ ਵਗਰਿਆ ਹੋਵੇ ਦਮ ਟੁੱਟ ਰਿਹਾ ਹੋਵੇ ਤੇ ਕੋਈ ਆਖੇ ਲੀਲਾ ਐ ਖੇਲ ਐ ਕੁਛ ਵੀ ਨਹੀਂ ਜਨਮ ਇੱਕ ਖੇਲ ਹੈ ਮਰਨ ਇੱਕ ਖੇਲ ਹੈ ਸਭ ਕੁਝ ਇੱਕ ਖੇਲ ਹੈ ਤੋ ਇਹ ਉਹ ਪੁਰਸ਼ ਕਹਿ ਰਿਹਾ ਹੈ ਜਿਨੇ ਵਾਕਈ ਸਭ ਕੁਝ ਖੇਲ ਸਮਝਿਆ ਤਮਾਸ਼ਾ ਸਮਝਿਆ ਲੀਲਾ ਹੈ ਖੇਲ ਹੈ ਕਹਿੰਦੇ ਨੇ ਇੱਕ ਅਵਤਾਰੀ ਪੁਰਸ਼ ਨੂੰ ਜਗਤ ਬਿਲਕੁਲ ਖੇਲ ਦਿਖਾਈ ਦਿੰਦਾ ਹੈ ਤਮਾਸ਼ਾ ਤੇ ਇੱਕ ਬਹੁਤ ਉੱਗਾ ਦਾਰਸ਼ਨਿਕ ਹੋਵੇ ਉਹਨੂੰ ਜਗਤ ਦੀ ਕੋਈ ਚੀਜ਼ ਪਤਾ ਨਹੀਂ ਸਕਦੀ ਉਹਨੂੰ ਵੀ ਖੇਲ ਤਮਾਸ਼ਾ ਲੱਗਦਾ ਹੈ ਮਿਰਜ਼ਾ ਗਾਲਬ ਦਾ ਇੱਕ ਬਚਨ ਮੈਂ ਤੁਹਾਡੇ ਸਾਹਮਣੇ ਰੱਖਾਂ ਦੀਵਾਨੇ ਗਾਲਬ ਦਾ ਉਹ ਕਹਿੰਦਾ ਬਾਜ਼ੀ ਚ ਹੈ ਇਤਫਾਲ ਹੈ ਦੁਨੀਆ ਮੇਰੇ ਆਗੇ ਇਹ ਸਾਰੀ ਦੁਨੀਆ ਕੀ ਹੈ ਇੱਕ ਬੱਚੇ ਦਾ ਖੇਲ ਹੈ ਜੋ ਖਿਡੌਣਿਆਂ ਨਾਲ ਖੇਡਦਾ ਪਿਆ ਕੁਝ ਵੀ ਨਹੀਂ ਇੱਥੇ ਜੰਮਣਾ ਇੱਕ ਖੇਲ ਮਰਨਾ ਇੱਕ ਖੇਲ ਇੱਜ਼ਤ ਇੱਕ ਖੇਲ ਬੇਇੱਜ਼ਤੀ ਇੱਕ ਖੇਲ ਇੱਥੇ ਨਫਾ ਇੱਕ ਖੇਲ ਨੁਕਸਾਨ ਇੱਕ ਖੇਲ ਹੈ ਔਰ ਇਹ ਵਾਕ ਨੇ ਇੱਕ ਸ਼ਾਇਰ ਦੇ ਜੋ ਸੰਤ ਨਹੀਂ ਹੈ ਫਕੀਰ ਨਹੀਂ ਹੈ ਜੋ ਇਬਾਦਤ گزار ਵੀ ਨਹੀਂ ਹੈ ਜਿਨੇ ਜ਼ਿੰਦਗੀ ਚ ਕਦੀ ਬੰਦਗੀ ਕੀਤੀ ਵੀ ਨਹੀਂ